ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਮਕੌਰ ਸਿੰਘ ਸਨ of Sardar Gurcharan Singh, ਪਿੰਡ ਬੱਪੀਆਣਾ ਤੋਂ ਸਰਪੰਚੀ ਦਾ ਉਮੀਦਵਾਰ ਖੜਾ ਹੋਇਆ ਹਾਂ। ਤੋਂ ਸਾਰੀਆਂ ਹੀ ਪਾਰਟੀਆਂ, ਜੋ ਸਾਰੇ ਹੀ ਪਿੰਡ ਦੇ ਮੋਹਤਬਰ ਬੰਦੇ ਨੇ, ਸਾਰਿਆਂ ਨੇ ਹੀ ਮੇਰੇ ਸਹਿਯੋਗ ਨਾਲ ਮੈਂ ਪਿੰਡ ਦੀ ਸਰਪੰਚ ਦੀ ਚੋਣ ਲੜ ਰਿਹਾ ਹਾਂ। ਸੋ ਮੈਂ ਬਹੁਤ ਹੀ ਚੰਗੇ ਤਰੀਕੇ ਨਾਲ ਸਾਫ਼ ਸੁਥਰੀ ਚੋਣ ਲੜਾਂਗਾ ਤੇ ਜੋ ਵੀ ਪਿੰਡ ਦੇ ਅਧੂਰੇ ਕੰਮ ਰਹਿੰਦੇ ਨੇ, ਮੈਂ ਬਹੁਤ ਹੀ ਸੋਚ ਸਮਝ ਕੇ ਬਹੁਤ ਹੀ ਚੰਗੇ ਤਰੀਕੇ ਨਾਲ ਸਾਰੇ ਕੰਮ ਪਿੰਡ ਦੇ ਜਿਹੜੇ ਅਧੂਰੇ ਰਹਿੰਦੇ ਨੇ, ਉਹ ਸਾਰੇ ਜ਼ਰੂਰ ਕਰਾਂਗੇ ਜੀ।
ਮੇਨ ਕੰਮ ਕਿਹੜਾ ਹੈਗਾ ਜੇ ਤੁਸੀਂ ਜਿੱਤੇ, ਤੁਸੀਂ ਕਿਹੜਾ ਕਰਾਉਂਗੇ?
ਜਿਵੇਂ ਮੇਨ ਕੰਮ ਜੀ ਹੁਣ ਸਾਡੇ ਜਿਵੇਂ ਪਾਰਕ ਨਹੀਂ ਹੈਗਾ ਜੀ ਕੋਈ ਵੀ ਪਿੰਡ ਦੇ ਵਿੱਚ। ਪਾਰਕ ਅਸੀਂ ਜ਼ਰੂਰ ਗੁਰਦੁਆਰਾ ਸਾਹਿਬ ਦੇ ਕੋਲ ਪਾਰਕ ਬਣਾਉਣ ਦੀ ਇੱਕ ਸਾਡੀ ਹੈਗੀ ਹੈ। ਤੇ ਜਿਵੇਂ ਸਾਡੇ ਇੱਕ ਵਿਹੜੇ ਕਨੀ ਥਾਈ ਹੈ ਜੀ, ਉਹਦੇ ਵਿੱਚ ਅਸੀਂ ਉਹ ਕੰਮ ਵੀ ਕਰਨ ਦੀ ਸਾਡੀ ਇੱਛਾ ਜੀ ਪੂਰੀ। ਤੇ ਇੱਕ ਸਾਨੂੰ ਸਾਡੇ ਪਿੰਡ ਨੂੰ ਬਹੁਤ ਵੱਡੀ ਪ੍ਰੋਬਲਮ ਆ ਵੀ ਸਾਡੇ ਨਾ ਜੀ ਬੈਂਕ ਨਹੀਂ ਹੈਗੀ ਜੀ। ਅਸੀਂ ਬੈਂਕ ਦੀ ਲਿਆਉਣ ਦੀ ਵੀ ਉਹ ਕਰ ਰਹੇ ਹਾਂ ਵੀ ਜੇ ਬੈਂਕ ਸਾਡੇ ਪਿੰਡ 'ਚ ਆ ਜੇ, ਜੋ ਬਜ਼ੁਰਗ ਪੈਨਸ਼ਨਾਂ ਜਾਂ ਉਹ ਲੈਣ ਜਾਂਦੇ ਨੇ, ਉਹ ਸਾਡੇ ਪਿੰਡ ਦੇ ਵਿੱਚ ਹੀ ਉਹ ਕਰਨ। ਬਾਕੀ ਅਸੀਂ ਪਿੰਡ ਦੇ ਸਹਿਯੋਗ ਨਾਲ ਜੋ ਵੀ ਪਿੰਡ ਦਾ ਸਾਫ਼ ਸੁਥਰਾ, ਜੋ ਵੀ ਸਫਾਈ ਦਾ ਅਸੀਂ ਪੂਰਾ ਧਿਆਨ ਰੱਖਾਂਗੇ। ਤੇ ਵਾਹਿਗੁਰੂ ਨੇ ਜੇ ਸਾਨੂੰ ਸਰਪੰਚ ਦੀ ਚੋਣ ਦਾ ਜਿੱਤਿਆ ਹੀ ਹੈ ਤਾਂ ਅਸੀਂ ਸਾਰੇ ਹੀ ਕੰਮ ਕਰਾਂਗੇ ਜੀ। ਵਾਹਿਗੁਰੂ ਜੀ ਕਾ ਪਿੰਡ ਵਾਸੀਆਂ ਨੂੰ ਇੱਕੋ ਅਪੀਲ ਕਰਦੇ ਹਾਂ ਵੀ ਜਿਹੜੀ ਇਹ ਚੋਣ ਹੈਗੀ, ਇਹ ਸਾਫ਼ ਸੁਥਰੀ ਤੇ ਵਧੀਆ ਚੰਗੇ ਢੰਗ ਨਾਲ ਜੀ ਇਹ ਵੀ ਉਹ ਚੱਲ ਕਰੀ ਜਾਵੇ।
ਪਿੰਡ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਹਾਂਜੀ।